ਕਰਕੇ ਵੀ ਵਾਹਿਗੁਰੂ ਵਾਹਿਗੁਰੂ ਸਿਮਰੋ ਤੇ ਬਾਣੀ ਕਰਕੇ ਵੀ ਵਾਹਿਗੁਰੂ ਵਾਹਿਗੁਰੂ ਸਿਮਰੋ ਤੇ ਕਰਮ ਸਰੀਰ ਕਰਕੇ ਵੀ ਵਾਹਿਗੁਰੂ ਵਾਹਿਗੁਰੂ ਸਿਮਰੋ। ਇਹ ਮਹਾਰਾਜ ਕਹਿੰਦੇ ਭਾਈ ਉੱਦਮ ਕਰੋ, ਇਹ ਉਪਰਾਲਾ ਕਰੋ ਕਿ ਪਰਮੇਸ਼ਰ ਦਾ ਨਾਮ ਬਨ ਬਾਣੀ ਸਰੀਰ ਕਰਕੇ ਜਪੋ, ਜੋ ਰਾਏ ਰਾਜਾ ਸਰੂਪ ਹੈ।
ਨਾਨਕ ਜਿਸ ਸਿਮਰਤ ਸਭ ਸੁਖ ਹੋਵਹਿ।
ਸਤਿਗੁਰੂ ਜੀ ਕਹਿੰਦੇ ਜਿਸ ਵਾਹਿਗੁਰੂ ਜੀ ਦੇ ਨਾਮ ਸਿਮਰਨ ਦੇ ਕਰਕੇ, ਇਸ ਉੱਦਮ ਦੇ ਨਾਲ ਤੁਹਾਨੂੰ ਕੀ ਹੋਊਗਾ? ਮਹਾਰਾਜ ਕਹਿੰਦੇ ਸਭ ਸੁੱਖ ਮਿਲ ਜਾਣਗੇ, ਸਾਰੇ ਹੀ ਸੁੱਖ ਪ੍ਰਾਪਤ ਹੋ ਜਾਣਗੇ। ਜੀਵ ਸੁਖੀ ਹੋਣਾ ਚਾਹੁੰਦਾ ਨਾ, ਮਹਾਰਾਜ ਕਹਿੰਦੇ ਫਿਰ ਸਿਮਰਨ ਕਰਨ ਦਾ ਉੱਦਮ ਕਰੋ ਤੇ ਫਿਰ ਤੈਨੂੰ ਸਾਰੇ ਹੀ ਜੀਵ ਸੁੱਖ ਮਿਲ ਜਾਣਗੇ।
ਦੁਖ ਦਰਦ ਭ੍ਰਮ ਜਾਏ।
ਜੰਮਣ ਮਰਨ ਦਾ ਦੁੱਖ ਤੇ ਅਵਿਦਿਆ ਦੀ ਦਰਦ ਪੀੜ ਤੇ ਜਿਹੜਾ ਪੰਜ ਪ੍ਰਕਾਰ ਦਾ ਭਰਮ ਹੈ ਉਹ ਵੀ ਤੇਰਾ ਨਾਸ਼ ਹੋ ਜਾਵੇਗਾ।
ਛੰਤ।
ਹਾਂਜੀ।
ਨਾਮ ਜਪਤ ਗੋਬਿੰਦ ਨਹ ਅਲਸਾਈਆ।
ਹੁਣ ਮਹਾਰਾਜ ਜੀ ਛੰਤਾਂ ਦੀ ਚਾਲ ਵਿੱਚ ਸਤਿਗੁਰੂ ਜੀ ਜੋ ਸ਼ਲੋਕ ਵਿੱਚ ਮਹਾਰਾਜ ਸਾਹਿਬ ਜੀ ਕਿਹਾ, ਉਸ ਭਾਵ ਨੂੰ ਮਹਾਰਾਜ ਖੋਲ੍ਹਦੇ ਆ। ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਫਰਮਾਉਂਦੇ ਹਨ ਛੰਤ ਦੀ ਚਾਲ ਵਿੱਚ।
ਨਾਮ ਜਪਤ ਗੋਬਿੰਦ।
ਵਾਹਿਗੁਰੂ ਜੀ ਦਾ ਮਹਾਰਾਜ ਕਹਿੰਦੇ ਜਦੋਂ ਨਾਮ ਜਪੀਏ, ਪ੍ਰਿਥਵੀ ਦਾ ਜੋ ਪਾਲਕ ਹੈ, ਗੋ ਕਹੀਏ ਇੰਦਰੀਆਂ ਤੇ ਬਿੰਦ ਕਹੀਏ ਪ੍ਰਕਾਸ਼ਕ, ਜੋ ਇੰਦਰੀਆਂ ਦਾ ਪ੍ਰਕਾਸ਼ਕ ਹੈ ਵਾਹਿਗੁਰੂ, ਉਹਦੇ ਨਾਮ ਨੂੰ ਜਦੋਂ ਜਪੀਏ।
ਨਹਿ ਅਲਸਾਈਆ।
ਕਿ ਨਹਿ ਅਲਸਾਈਐ, ਆਲਸ ਨਾ ਕਰੀਏ। ਭਜਨ ਕਰਨ ਲੱਗਿਆਂ ਸਾਧ ਸੰਗਤ ਜੀ ਮਨ ਚਾਹੁੰਦਾ ਨਹੀਂ ਹੁੰਦਾ, ਇਸ ਕਰਕੇ ਸਰੀਰ ਦੇ ਉੱਤੇ ਆਲਸ ਆ ਪੈਂਦਾ ਹੈ। ਕਿੰਨਾ ਚਿਰ ਗੱਲਾਂ ਕਰੀ ਜਾਓ ਤੇ ਕੋਈ ਆਲਸ ਨਹੀਂ, ਜਦੋਂ ਰਹਿਰਾਸ ਸਾਹਿਬ ਸ਼ੁਰੂ ਕਰੋ ਨਾਲ ਹੀ ਉਬਾਸੀਆਂ ਆਉਣ ਲੱਗ ਪੈਂਦੀਆਂ ਹਨ। ਮਨ ਸਰੀਰ ਨੂੰ ਆਲਸ ਵਿੱਚ ਲੈ ਜਾਂਦਾ ਹੈ, ਕਿਉਂਕਿ ਜੇ ਸਰੀਰ ਵਿੱਚ ਆਲਸ ਆ ਗਿਆ ਨਾ ਤੇ ਇਹ ਮਨ ਦਾ ਭਾਵ ਪ੍ਰਗਟ ਹੋ ਰਿਹਾ ਕਿ ਮਨ ਨੂੰ ਨਾਮ ਮਿੱਠਾ ਨਹੀਂ ਲੱਗ ਰਿਹਾ ਤੇ ਪਸੰਦ ਨਹੀਂ ਆ ਰਿਹਾ। ਸਰੀਰ ਦਾ ਆਲਸ ਤੇ ਮਨ ਦਾ ਸਾਧ ਸੰਗਤ ਜੀ ਆਲਸ, ਇਹ ਭਜਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਵਿਘਨਕਾਰੀ ਹੁੰਦਾ ਹੈ। ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਆ ਨਾ, ਉਹ ਜਦੋਂ ਮਿਹਨਤ ਕਰਦੇ ਆ ਪਰਮੇਸ਼ਰ ਦੇ ਭਜਨ ਕਰਨ ਦੀ, ਬੰਦਗੀ ਦੇ ਕਰਨ ਦੀ, ਫਿਰ ਉਹ ਆਲਸ ਨੂੰ ਤਿਆਗ ਕੇ ਖੜ੍ਹੇ ਹੋ ਕੇ ਵੀ ਭਜਨ ਕਰਦੇ ਆ ਕਿ ਸਾਨੂੰ ਆਲਸ ਨਾ ਆਵੇ, ਸਰੀਰ ਤੇ ਨੀਂਦ ਨਾ ਆਵੇ, ਜਾਗ ਜਾਗ ਕਰਕੇ ਭਜਨ ਕਰਦੇ ਆ।
ਜਦੋਂ ਇੰਨਾ ਜ਼ਿਆਦਾ ਮਨ ਉਹਨਾਂ ਦਾ ਇਕਾਗਰ ਹੁੰਦਾ ਹੈ, ਫਿਰ ਭਜਨ ਦੀ ਬਰਕਤ ਨਾਲ ਬਿਲਕੁਲ ਹੀ ਆਲਸ ਚਲਿਆ ਜਾਂਦਾ ਹੈ। ਫਿਰ ਉਹਨਾਂ ਲਈ ਮਹਾਰਾਜ ਕਹਿੰਦੇ, ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ। ਉਹਨਾਂ ਨੂੰ ਆਲਸ ਆਉਂਦਾ ਹੀ ਨਹੀਂ ਕਦੇ ਸਾਧ ਸੰਗਤ ਜੀ, ਗਾਫਲਤਾਈ ਉਹਨਾਂ ਨੂੰ ਕਦੇ ਆਉਂਦੀ ਹੀ ਨਹੀਂ, ਕਿਉਂਕਿ ਭਜਨ ਵਿੱਚ ਉਹਨਾਂ ਨੂੰ ਇੰਨਾ ਰਸ ਆਉਂਦਾ ਕਿ ਸੁੱਤੇ ਪਿਆਂ ਵੀ ਮਨ ਗਿੱਝ ਜਾਂਦਾ, ਭਜਨ ਦਾ ਹੀ ਰਸ ਚੱਖਦਾ ਰਹਿੰਦਾ ਹੈ। ਕਿਉਂਕਿ ਮਨ ਦੀ ਅਵਸਥਾਵਾਂ ਇਹੋ ਜਿਹੀਆਂ ਨੇ, ਕਿਉਂਕਿ ਸੁੱਤੇ ਪਿਆਂ ਵੀ ਇਹ ਸਾਧ ਸੰਗਤ ਜੀ ਆਪ ਦੀ ਦੁਨੀਆ ਰਚ ਲੈਂਦਾ ਸੁਪਨੇ ਦੇ ਅੰਦਰ ਹੀ, ਤੇ ਜਦੋਂ ਭਜਨ ਵਿੱਚ ਚਿੱਤ ਜੁੜ ਜਾਂਦਾ ਹੈ, ਫਿਰ ਇਹ ਸੁੱਤੇ ਪਿਆਂ ਵੀ ਭਜਨ ਦੇ ਰਸ ਨੂੰ ਚੱਖਦਾ ਹੀ ਰਹਿੰਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਐ, ਜਦੋਂ ਗੋਬਿੰਦ ਦਾ ਵਾਹਿਗੁਰੂ ਦਾ ਭਜਨ ਕਰੀਏ ਤੇ ਨਹਿ ਅਲਸਾਈਐ, ਉਦੋਂ ਆਲਸ ਨਾ ਕਰੀਏ। ਜੇ ਸਾਰੇ ਕੰਮਾਂ ਵਿੱਚ ਤੁਸੀਂ ਉੱਦਮ ਕਰਦੇ ਆ ਤੇ ਭਜਨ ਦੇ ਕਰਨ ਵਿੱਚ ਹੀ ਤੁਹਾਨੂੰ ਆਲਸ ਆਉਂਦਾ। ਆਲਸ ਦੀਆਂ ਹੀ ਨਿਸ਼ਾਨੀਆਂ ਹੁੰਦੀਆਂ ਕਿ ਕਥਾ ਕੀਰਤਨ ਵੇਲੇ ਹੋਰ ਹੋਰ ਕੰਮਾਂ 'ਚ ਰੁੱਝੇ ਰਹਿਣਾ, ਭਜਨ ਨਾ ਕਰਨਾ ਪਵੇ, ਕੋਈ ਨਾ ਕੋਈ ਆਹਰ ਲੱਭ ਛੱਡਣਾ, ਕੋਈ ਨਾ ਕੋਈ ਬਹਾਨਾ ਬਣਾਈ ਰੱਖਣਾ ਕਿ ਮੈਨੂੰ ਨਿਤਨੇਮ ਨਾ ਕਿਤੇ ਕਰਨਾ ਪੈ ਜੇ, ਬਾਣੀ ਨਾ ਕਿਤੇ ਪੜ੍ਹਨੀ ਪੈ ਜੇ। ਤੇ ਫਿਰ ਇਹੀ ਬਹਾਨਾ ਹੁੰਦਾ ਕਿ ਵਿਹਲ ਨਹੀਂ ਮਿਲਦਾ, ਕਿਉਂਕਿ ਭਜਨ ਕਰਨਾ ਨਹੀਂ ਚਾਹੁੰਦਾ ਹੈ ਮਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਵਿਘਨਕਾਰੀ ਹੁੰਦਾ। ਜੇ ਵਾਹਿਗੁਰੂ ਦਾ ਭਜਨ ਕਰੀਏ ਤੇ ਨਹੀਂ ਕਿ ਜੇ ਉੱਠਣ ਦਾ ਉੱਦਮ ਕਰ ਹੀ ਲਿਆ ਤੇ ਹੁਣ ਤੂੰ ਭਜਨ ਕਰਨ ਦਾ ਉੱਦਮ ਨਾ ਕਰੇ, ਚੌਂਕੜਾ ਲਾ ਕੇ ਬਹਿ ਜੇ ਤੇ ਘੜਾੜੇ ਮਾਰਨ ਲੱਗ ਜੇ, ਨੀਂਦ ਹੀ ਤੈਨੂੰ ਆ ਜੇ, ਤੇ ਇਹੋ ਜਿਹਾ ਉਹ ਨੀਂਦ ਦਾ ਰੋਗ ਜਿਹੜਾ ਫਿਰ ਭਜਨ ਨਹੀਂ ਸਾਧ ਸੰਗਤ ਜੀ ਕਰਨ ਦਿੰਦਾ, ਜੀਵ ਨੂੰ ਗਾਫਲ ਕਰ ਦਿੰਦਾ ਹੈ। ਮਨ ਦੇ ਫੁਰਨੇ ਵੀ ਵਿਘਨ ਮਾਰਦੇ ਐ। ਸਤਿਗੁਰੂ ਜੀ ਕਹਿੰਦੇ ਭਜਨ ਕਰਨਾ ਤੇ ਭਾਈ ਆਲਸ ਨਹੀਂ ਕਰਨਾ ਚਾਹੀਦਾ।
ਭੇਟਤ ਸਾਧੂ ਸੰਗ।
ਸਾਧੂਆਂ ਦੀ ਸੰਗਤ ਵਿੱਚ ਮਹਾਰਾਜ ਕਹਿੰਦੇ ਭੇਟ ਕੇ ਭਾਵ ਮਿਲਾਪ ਕਰਕੇ, ਸਤ ਸੰਗਤ ਵਿੱਚ ਮਿਲ ਕਰਕੇ
ਜਮਪੁਰ ਨਹਿ ਜਾਈਆ।
ਫਿਰ ਜਮਾਂ ਦੀ ਪੁਰੀ ਨੂੰ ਨਹੀਂ ਜਾਈਦਾ। ਜੇ ਸਤ ਸੰਗਤ ਵਿੱਚ ਮਿਲ ਜਾਵੇ, ਭਜਨ ਉੱਦਮ ਨਾਲ ਕਰੇ, ਬੜੇ ਉਤਸ਼ਾਹ ਨਾਲ ਤੂੰ ਨਿਤਨੇਮ ਕਰੇ। ਜਿਹੜਾ ਮਨ ਵਿੱਚ ਸਾਧ ਸੰਗਤ ਜੀ ਚਾਅ ਹੁੰਦਾ ਨਾ ਜਿਸ ਕਰਮ ਦੇ ਕਰਨ ਦਾ, ਉਹਦੇ ਲਈ ਮਨ ਬੜਾ ਉਤਾਵਲਾ ਰਹਿੰਦਾ, ਕਾਹਲਾ ਰਹਿੰਦਾ। ਤੇ ਜਿਹੜੇ ਨਾਮ ਰਸੀਏ ਹੁੰਦੇ ਉਹ ਤਾਂ ਅੰਮ੍ਰਿਤ ਵੇਲੇ ਨੂੰ ਉਡੀਕਦੇ ਰਹਿੰਦੇ ਆ ਵੀ ਕਦੋਂ ਅੰਮ੍ਰਿਤ ਵੇਲਾ ਹੋਣਾ ਤੇ ਆਪਾਂ ਉੱਠ ਕੇ ਭਜਨ ਕਰਨਾ ਹੈ। ਬੜੀ ਛੇਤੀ ਨਾਲ ਹੀ ਆਪਣੀ ਕਿਰਿਆ ਸੋਧ ਕੇ ਚੌਂਕੜਾ ਲਾ ਕੇ ਇਕਾਗਰ ਚਿੱਤ ਹੋ ਕੇ ਫਿਰ ਵਾਹਿਗੁਰੂ ਵਾਹਿਗੁਰੂ ਭਜਨ ਕਰਨ ਲੱਗ ਜਾਂਦੇ ਆ।
ਸੱਚੇ ਪਾਤਸ਼ਾਹ ਜੀ ਕਹਿੰਦੇ, ਸਤ ਸੰਗਤ ਵਿੱਚ ਮਿਲਣ ਨਾਲ ਤੂੰ ਨਰਕਾਂ ਨੂੰ ਨਹੀਂ ਜਾਏਗਾ। ਹਜੂਰ ਫਰਮਾਉਂਦੇ ਆ,
ਭੇਟਤ ਸਾਧੂ ਸੰਗ।